ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਅੱਜ ਦੀ ਜੋ ਇਹ ਯਾਤਰਾ ਹੈ ਨਾ ਬਾਬਾ ਜੀ, ਇਹ ਬੜੀ ਖਾਸ ਯਾਤਰਾ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਹੈ ਅਸੀਂ ਇਹ ਜਾਣਾਂਗੇ ਕਿ ਕਿਵੇਂ ਸਾਡਾ ਮਨ ਜਿਹੜਾ ਹੈ ਉਹ ਯੂਨੀਵਰਸਲ ਮਾਈਂਡ ਦੇ ਨਾਲ ਜੁੜਿਆ ਹੈ, ਕਿਵੇਂ ਸਾਡੀ ਐਨਰਜੀ ਤੇ ਸਾਡੀ ਪਰਸਨੈਲਿਟੀ ਜਿਹੜੀ ਹੈ ਸਾਡੇ ਜੀਵਨ ਨੂੰ ਬਦਲ ਸਕਦੀ ਹੈ, ਤੇ ਕਿਵੇਂ ਵਿਚਾਰਾਂ ਤੇ ਕਾਬੂ ਪਾ ਕੇ ਅਸੀਂ ਆਪਣੀ ਅਸਲ ਤਾਕਤ ਜਗਾ ਸਕਦੇ ਹਾਂ। ਬਾਬਾ ਜੀ, ਕਦੇ ਸੋਚਿਆ ਹੈ ਕਿ ਮਨ ਦੀ ਅਸਲ ਤਾਕਤ ਕੀ ਹੈ? ਕਿ ਸਾਡੇ ਵਿਚਾਰ ਸਿਰਫ ਸੋਚ ਨੇ ਜਾਂ ਇੱਕ ਇਹੋ ਜਿਹੀ ਸ਼ਕਤੀ ਹੈ ਜੋ ਸਾਰੀ ਦੁਨੀਆ ਨਾਲ ਜੁੜੀ ਹੋਈ ਹੈ? ਬਾਬਾ ਜੀ, ਤਾਂ ਹੀ ਤਾਂ ਆਖਿਆ ਗਿਆ ਹੈ ਨਾ ਕਿ ਇਸ ਮਨ ਤੇ ਕਾਬੂ ਜਿਹਨੇ ਪਾ ਲਿਆ ਉਹਨੇ ਦੁਨੀਆ ਜਿੱਤ ਲਈ। ਬਾਬਾ ਜੀ, ਲਗਭਗ ਜੋ ਹੈ ਅੱਜ ਤੋਂ ਇੱਕ ਸੌ ਵੀਹ ਸਾਲ ਪਹਿਲਾਂ ਦੀ ਗੱਲ ਹੈ ਇਹ, ਜ਼ਰਾ ਗੌਰ ਕਰਨਾ ਕਿ ਸੰਨ ਉੱਨੀ ਸੌ ਤੇ ਜਨਵਰੀ ਅੱਠ ਨੂੰ ਜੋ ਸਵਾਮੀ ਵਿਵੇਕਾਨੰਦ ਜੀ ਨੇ ਨਾ, ਉਹਨਾਂ ਨੇ ਲੋਸ ਐਂਜਲਸ ਵਿੱਚ ਇੱਕ ਬੜੀ ਅਦਭੁਤ ਤੇ ਬੜਾ ਹੀ ਵਿਸਮੈਕਾਰੀ ਜੋ ਹੈ ਲੈਕਚਰ ਦਿੱਤਾ ਸੀ। ਜ਼ਰਾ ਗੌਰ ਕਰਨਾ, ਜਿਹਦਾ ਨਾਂ ਰੱਖਿਆ ਗਿਆ ਸੀ the power of mind, mind the power. Baba ji, ਜ਼ਰਾ ਗੌਰ ਕਰਨਾ, the power of mind. ਤੁਸੀਂ ਇਸ ਨੂੰ ਕੰਪਲੀਟ ਵਰਕਸ ਆਫ ਸਵਾਮੀ ਵਿਵੇਕਾਨੰਦ ਜੀ ਦੇ ਜੋ ਹੈ ਉਹ ਦੂਜੇ ਵੋਲੀਅਮ ਦੇ ਵਿੱਚ ਪੜ੍ਹ ਵੀ ਸਕਦੇ ਹੋ ਬਾਬਾ ਜੀ। ਸਵਾਮੀ ਜੀ, ਸਵਾਮੀ ਵਿਵੇਕਾਨੰਦ ਜੀ ਬਾਬਾ ਜੀ, ਇਹਨਾਂ ਦੇ ਗੁਰੂ ਸਨ ਸਵਾਮੀ ਰਾਮਕ੍ਰਿਸ਼ਨ ਪਰਮਹੰਸ ਜੀ ਮਹਾਰਾਜ, ਬੜੇ ਉੱਚ ਕੋਟੀ ਦੇ ਫਕੀਰ ਸੰਤ ਲੋਕ ਹੋਏ, ਜਿਨ੍ਹਾਂ ਦੀ ਜਿਹੜੀ ਹੈ ਲਾਈਫ ਹਿਸਟਰੀ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ। ਔਰ ਜੇ ਤੁਸੀਂ ਦੇਖਣਾ ਚਾਹੋ ਤਾਂ ਮਿਸਟਿਕ ਵਾਲੀ ਜਿਹੜੀ ਪਲੇਲਿਸਟ ਹੈ ਉੱਥੇ ਤੁਹਾਨੂੰ ਉਹ ਸਾਰੀ ਡਿਟੇਲ ਦੱਸੀ ਹੋਈ ਹੈ। ਹੁਣ ਸਵਾਮੀ ਵਿਵੇਕਾਨੰਦ ਜੀ ਜੋ ਨੇ, ਉਹਨਾਂ ਨੇ ਉਹ ਕਹਿੰਦੇ ਨੇ ਕਿ ਵਿਸ਼ਵ ਦੇ ਵੱਖ-ਵੱਖ ਪ੍ਰਾਂਤਾਂ ਤੇ ਸੰਸਕ੍ਰਿਤੀਆਂ ਵਿੱਚ ਸੁਪਰਨੈਚੁਰਲ ਯਾਨੀ ਅਲੌਕਿਕ ਵਿੱਚ ਜਿਹੜਾ ਹੈ ਵਿਸ਼ਵਾਸ ਕੀਤਾ ਜਾਂਦਾ ਹੈ, ਸੁਪਰਨੈਚੁਰਲ ਪਾਵਰ ਦੇ ਉੱਤੇ ਵਿਸ਼ਵਾਸ ਕੀਤਾ ਜਾਂਦਾ ਹੈ ਬਾਬਾ ਜੀ। ਕੋਈ ਕਿਸੇ ਰੰਗ ਨਾਲ ਮੰਨਦਾ ਹੈ, ਕੋਈ ਕਿਸੇ ਰੰਗ ਨਾਲ ਮੰਨਦਾ ਹੈ, ਪਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਕੋਈ ਨਾ ਕੋਈ ਕੋਈ ਨਾ ਕੋਈ ਐਸੀ ਸੁਪਰਨੈਚੁਰਲ ਪਾਵਰ ਨੂੰ ਮੰਨਦਾ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਔਰ ਉਹ ਕਹਿੰਦੇ ਇਹ ਸਭ ਮੈਂ ਆਪਣੇ ਵਿਅਕਤੀਗਤ ਤੌਰ ਤੇ ਹੁੰਦਿਆਂ ਦੇਖਿਆ, ਆਪਣੀ ਅੱਖੀਂ ਦੇਖਿਆ। ਔਰ ਇਹ ਨਜ਼ਾਰਾ ਉਹਨਾਂ ਨੇ ਦੇਖਣਾ ਹੀ ਸੀ ਬਾਬਾ ਜੀ, ਕਿਉਂਕਿ ਉਹਨਾਂ ਦੇ ਗੁਰੂ ਮੁਰਸ਼ਿਦ ਜੋ ਸਵਾਮੀ ਰਾਮਾਕ੍ਰਿਸ਼ਨ ਪਰਮਹੰਸ ਜੀ ਬੜੇ ਉੱਚ ਕੋਟੀ ਦੇ ਫਕੀਰ ਸਨ, ਤੇ ਫਿਰ ਉਹਨਾਂ ਦੇ ਉਹਨਾਂ ਨੇ ਰੰਗ ਦਿਖਾਣੇ ਹੀ ਹੈ। ਤਾਂ ਉਹ ਕਹਿੰਦੇ ਕਿ ਮੈਂ ਤੁਹਾਨੂੰ ਕੁਝ ਤੱਥ ਤੇ ਸੱਚਾਈਆਂ ਆਪਣੇ ਤਜਰਬੇ ਬਾਰੇ ਦੱਸਦਾ ਹਾਂ।
ਕਿ ਮੈਂ ਇੱਕ ਵਾਰ ਇੱਕ ਆਦਮੀ ਬਾਰੇ ਸੁਣਿਆ ਜੋ ਤੁਹਾਡੇ ਮਨ ਦੀ ਗੱਲ ਪੜ੍ਹ ਸਕਦਾ ਸੀ, ਕਿਸੇ ਦੇ ਵੀ ਮਨ ਦੀ ਗੱਲ ਪੜ੍ਹ ਸਕਦੇ ਸੀ ਤੇ ਤੁਹਾਡੇ ਆਉਣ ਵਾਲੇ ਕੱਲ੍ਹ ਬਾਰੇ ਦੱਸ ਸਕਦੇ ਸੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਮੈਂ ਆਪਣੇ ਦੋਸਤਾਂ ਮਿੱਤਰਾਂ ਨਾਲ ਉਸ ਆਦਮੀ ਨੂੰ ਮਿਲਣ ਗਿਆ। ਸਾਥੋਂ ਕੋਈ ਗਲਤੀ ਨਾ ਹੋ ਜਾਵੇ ਇਸ ਲਈ ਅਸੀਂ ਆਪਣੇ ਸਵਾਲ ਪਹਿਲਾਂ ਹੀ ਕਾਗਜ਼ 'ਤੇ ਲਿਖ ਲਏ ਸੀ। ਉੱਥੇ ਜਾਂਦੇ ਹੀ ਉਸ ਆਦਮੀ ਨੇ ਸਾਨੂੰ ਦੇਖਿਆ ਤੇ ਸਾਡੇ ਸਵਾਲ ਸਾਡੇ ਸਾਹਮਣੇ ਦੁਹਰਾ ਦਿੱਤੇ, ਯਾਨੀ ਇਹ ਕੁਝ ਬੋਲੇ ਨਹੀਂ, ਇਹਨਾਂ ਨੇ ਕਾਗਜ਼ 'ਤੇ ਲਿਖੇ, ਉਹਨਾਂ ਨੇ ਸਾਰਾ ਕੁਝ ਪਹਿਲਾਂ ਹੀ ਦੁਹਰਾ ਦਿੱਤਾ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਫਿਰ ਉਹਨਾਂ ਨੇ ਕਾਗਜ਼ 'ਤੇ ਕੁਝ ਲਿਖਿਆ ਤੇ ਮੈਨੂੰ ਫੋਲਡ ਕਰਕੇ ਦਿੱਤਾ ਤੇ ਕਹਿੰਦੇ ਇਹਨੂੰ ਇੱਦਾਂ ਨਾ ਖੋਲ੍ਹਿਓ, ਬਸ ਪਿੱਛੇ ਸਾਈਨ ਕਰਕੇ ਆਪਣੀ ਜੇਬ ਵਿੱਚ ਰੱਖ ਲਓ। ਚਲੋ ਜੀ, ਥੋੜ੍ਹੀ ਦੇਰ ਬਾਅਦ ਕੀ ਹੋਇਆ, ਉਹ ਬੋਲੇ ਕਿ ਤੁਸੀਂ ਕਿਸੇ ਵੀ ਭਾਸ਼ਾ ਵਿੱਚ ਕੁਝ ਵੀ ਵਿਚਾਰ ਕਰੋ, ਚਾਹੇ ਕੋਈ ਕਵਿਤਾ ਸੋਚੋ, ਚਾਹੇ ਕੁਝ ਵੀ ਸੋਚੋ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਕਿ ਉਸ ਆਦਮੀ ਨੂੰ ਦੇਖ ਕੇ ਮੈਨੂੰ ਐਂ ਲੱਗਦਾ ਸੀ ਵੀ ਇਹਨਾਂ ਨੂੰ ਸੰਸਕ੍ਰਿਤ ਦੇ ਬਾਰੇ ਕੋਈ ਗਿਆਨ ਨਹੀਂ ਹੋਵੇਗਾ, ਕਿਉਂਕਿ ਸੰਸਕ੍ਰਿਤ ਸ਼ਾਇਦ ਇਹਨਾਂ ਨੇ ਨਾ ਕਦੇ ਪੜ੍ਹੀ ਪੜ੍ਹੀ ਹੋਵੇ। ਇਸ ਲਈ ਕਹਿੰਦੇ ਮੈਂ ਸੰਸਕ੍ਰਿਤ ਵਿੱਚ ਇੱਕ ਲੰਬਾ ਸ਼ਲੋਕ ਸੋਚਿਆ, ਪਰ ਕਹਿੰਦੇ ਉਹਨਾਂ ਨੇ ਤੁਰੰਤ ਉਹ ਕਾਗਜ਼ ਕਹਿੰਦੇ ਬਾਹਰ ਕੱਢੋ। ਜਦੋਂ ਅਸੀਂ ਬਾਹਰ ਕੱਢਿਆ ਤੇ ਉਸ ਕਾਗਜ਼ ਦੇ ਉੱਤੇ ਉਹ ਸ਼ਲੋਕ ਲਿਖਿਆ ਹੋਇਆ ਸੀ। ਬਾਬਾ ਜੀ ਜ਼ਰਾ ਗੌਰ ਕਰਨਾ, ਕਾਗਜ਼ ਦੇ ਉੱਤੇ ਉਹ ਸ਼ਲੋਕ ਲਿਖਿਆ ਹੋਇਆ ਸੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਇਹੀ ਕੁਛ ਮੇਰੇ ਯਾਰਾਂ ਮਿੱਤਰਾਂ ਨਾਲ ਵੀ ਹੋਇਆ। ਕੁਛ ਦਿਨਾਂ ਬਾਅਦ ਕਹਿੰਦੇ ਅਸੀਂ ਉਹਨਾਂ ਕੋਲ ਦੁਬਾਰਾ ਗਏ, ਇਹ ਸੋਚ ਕੇ ਕਿ ਸ਼ਾਇਦ ਪਹਿਲੀ ਵਾਰ ਇਹ ਕਿਸੇ ਪ੍ਰਕਾਰ ਦਾ ਧੋਖਾ ਹੋ ਗਿਆ ਹੋਵੇ ਸਾਡੇ ਨਾਲ, ਪਰ ਫਿਰ ਵੀ ਉਹ ਸੱਚ ਸਾਬਤ ਹੋਇਆ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਇਹ ਇੱਕੋ ਇੱਕ ਵਾਕਿਆ ਨਹੀਂ ਹੈ ਭਾਈ। ਇੱਕ ਵਾਰ ਮੈਂ ਹੈਦਰਾਬਾਦ ਵਿੱਚ ਸੀ, ਉੱਥੇ ਇੱਕ ਸੱਜਣ ਸੀ, ਇੱਕ ਸਨਮਾਨਿਤ ਵਪਾਰੀ ਸਨ, ਜੋ ਹਵਾ ਵਿੱਚ ਕਈ ਤਰ੍ਹਾਂ ਦੀਆਂ ਕਹਿੰਦੇ ਚੀਜ਼ਾਂ ਨੂੰ ਪ੍ਰਗਟ ਕਰ ਸਕਦੇ ਸੀ। ਬਾਬਾ ਜੀ ਜ਼ਰਾ ਗੌਰ ਕਰਨਾ, ਹਵਾ ਵਿੱਚ ਕਈ ਤਰ੍ਹਾਂ ਦੀਆਂ ਚੀਜ਼ਾਂ ਪ੍ਰਗਟ ਕਰ ਸਕਦੇ ਸੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਇੱਕ ਵਾਰ ਇਹੋ ਜਿਹਾ ਸੰਜੋਗ ਬਣਿਆ ਕਿ ਉਹਨਾਂ ਨੂੰ ਮੇਰੇ ਨਾਲ ਕੁਝ ਕੰਮ ਸੀ, ਉਹ ਮੈਨੂੰ ਮਿਲਣ ਆਏ ਤੇ ਮੈਂ ਕਿਹਾ ਪਰ ਤੁਹਾਨੂੰ ਆਪਣੀ ਟ੍ਰਿਕ ਦਿਖਾਉਣੀ ਪਵੇਗੀ ਕਿ ਤੁਸੀਂ ਕਿੱਦਾਂ ਇਹ ਕਰਦੇ ਹੋ। ਕਹਿੰਦੇ ਇੱਕ ਕਮਰੇ ਵਿੱਚ ਅਸੀਂ ਕਰੀਬਨ ਪੱਚੀ ਲੋਕ ਬੈਠੇ ਸਾਂ ਤੇ ਉਹ ਸੱਜਣ ਬਹੁਤ ਹੀ ਘੱਟ ਕੱਪੜਿਆਂ ਵਿੱਚ, ਮੈਂ ਕਹਿਣ ਦਾ ਭਾਵ ਕਿ ਸਿਰਫ ਲੰਗੋਟੀ ਵਿੱਚ ਹੀ ਸੀ ਬਾਬਾ ਜੀ, ਲੰਗੋਟੀ ਪਹਿਨ ਕੇ ਸਾਡੇ ਸਾਹਮਣੇ ਆ ਕੇ ਬਹਿ ਗਏ। ਅਸੀਂ ਉਹਨਾਂ ਨੂੰ ਬਹੁਤ ਸਾਰੇ ਵਿਚਿੱਤਰ ਵਿਦੇਸ਼ੀ ਫਲਾਂ ਦੇ ਨਾਂ ਲਿਖ ਕੇ ਦਿੱਤੇ, ਯਾਨੀ ਜਿਹੜੇ ਬਾਹਰ ਮਿਲਦੇ ਸੀ, ਇੱਥੇ ਨਹੀਂ ਸੀ ਮਿਲਦੇ ਹਿੰਦੁਸਤਾਨ 'ਚ, ਤੇ ਜੋ ਉਸ ਸਮੇਂ ਕਹਿੰਦੇ ਉਸ ਜਗ੍ਹਾ 'ਤੇ ਮਿਲਣਾ ਵੀ ਬਹੁਤ ਮੁਸ਼ਕਲ ਸੀ, ਮਿਲ ਨਹੀਂ ਸੀ ਸਕਦੇ। ਕਹਿੰਦੇ ਉਹਨਾਂ ਨੇ ਸਾਡੀਆਂ ਅੱਖਾਂ ਦੇ ਸਾਹਮਣੇ ਹੀ ਉਹਨਾਂ ਫਲਾਂ ਦੇ ਢੇਰ ਲਾ ਦਿੱਤੇ ਸਾਡੇ ਅੱਗੇ। ਜ਼ਰਾ ਗੌਰ ਕਰਨਾ ਬਾਬਾ ਜੀ, ਐਸੀ ਅਮੀਰ ਰਿੱਧੀਆਂ ਸਿੱਧੀਆਂ।
ਕਹਿੰਦੇ ਸਾਨੂੰ ਲੱਗਾ ਕਿ ਇਹ ਸ਼ਾਇਦ ਹਿਪਨੋਟਿਜ਼ਮ ਹੈ। ਤਾਂ ਉਹ ਸੱਜਣ ਬੋਲੇ, ਸਾਨੂੰ ਫਲ ਖਾਣ ਲਈ ਬੁਲਾਓ। ਤੇ ਅਸੀਂ ਸਭ ਨੇ ਫਿਰ ਕਹਿੰਦੇ ਸਾਨੂੰ ਫਲ ਵੀ ਖਵਾਏ ਉਹਨਾਂ ਨੇ ਵੀ ਲਓ ਭਾਈ ਤੁਸੀਂ ਫਲ ਵੀ ਖਾਓ। ਹੁਣ ਇੱਦਾਂ ਵੀ ਹੋ ਗਿਆ ਬਾਬਾ ਜੀ, ਐਸੇ ਵੀ ਚਮਤਕਾਰ ਹੁੰਦੇ ਆ। ਇਹੋ ਜਿਹੀਆਂ ਕਹਿੰਦੇ ਕਈ ਚੀਜ਼ਾਂ ਨੂੰ ਉਹਨਾਂ ਨੇ ਸਾਡੇ ਸਾਹਮਣੇ ਪ੍ਰਗਟ ਕੀਤਾ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਜਦੋਂ ਮੈਂ ਉਹਨਾਂ ਤੋਂ ਪੁੱਛਿਆ ਕਿ ਇਹ ਸਭ ਕਿੱਦਾਂ ਹੋਇਆ, ਤਾਂ ਉਹਨਾਂ ਨੇ ਕਿਹਾ ਇਹ ਸਭ ਹੱਥ ਦੀ ਸਫਾਈ ਹੈ। ਸਵਾਮੀ ਵਿਵੇਕਾਨੰਦ ਜੀ ਕਹਿੰਦੇ, ਪਰ ਮੈਂ ਜਾਣਦਾ ਸੀ ਕਿ ਇਹ ਮਨ ਤੇ ਇਕਾਗਰਤਾ ਦੀ ਤਾਕਤ ਹੈ। It's all power of mind. Baba ji ਜ਼ਰਾ ਗੌਰ ਕਰਨਾ, ਤੁਹਾਡੇ ਮਨ ਦੀ ਤਾਕਤ, ਤੁਹਾਡੇ ਮਾਈਂਡ ਦੀ ਤਾਕਤ ਕੈਸੀ ਹੈ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਜਿਵੇਂ ਜਿਵੇਂ ਸਭਿਅਤਾ ਵੱਧਦੀ ਹੈ, ਆਬਾਦੀ ਦੀ ਸੰਘਣਤਾ ਵੱਧਦੀ ਜਾਂਦੀ ਹੈ ਤੇ ਭੌਤਿਕ ਯਾਨੀ ਇਹ ਦੁਨਿਆਵੀ ਤੇ ਭੌਤਿਕ ਵਿਗਿਆਨ, ਗਣਿਤ ਤੇ ਭੌਤਿਕ ਵਿਗਿਆਨ ਵੀ ਵੱਧਦਾ ਹੈ ਬਾਬਾ ਜੀ। ਉਸੇ ਤਰ੍ਹਾਂ ਮਾਨਸਿਕ ਸ਼ਕਤੀਆਂ ਤੇ ਵਿਗਿਆਨ ਖਤਮ ਹੋਣ ਲੱਗਦੀਆਂ ਨੇ। ਜ਼ਰਾ ਸਮਝਣਾ, ਜਿੱਦਾਂ ਭੌਤਿਕ ਵਿਗਿਆਨ ਵਧਣ ਲੱਗਦਾ ਹੈ ਨਾ, ਇਸੇ ਤਰ੍ਹਾਂ ਸਾਡੀਆਂ ਮਾਨਸਿਕ ਸ਼ਕਤੀਆਂ ਉਦੋਂ ਖਤਮ ਹੋਣ ਲੱਗਦੀਆਂ ਨੇ। ਭਾਰਤ ਵਿੱਚ ਇਹਨਾਂ ਸਭ ਤੱਥਾਂ ਨੂੰ ਪੜ੍ਹਿਆ ਗਿਆ, ਇੱਥੋਂ ਤੱਕ ਕਿ ਉਹ ਪ੍ਰਯੋਗ ਵੀ ਕੀਤੇ ਗਏ ਤੇ ਪਾਇਆ ਗਿਆ ਕਿ ਇਹ ਸਭ ਅਦਭੁਤ ਤੇ ਬੜੇ ਹੈਰਾਨੀਜਨਕ ਨੇ, ਪਰ ਇਹ ਕੁਦਰਤੀ ਹੈ ਬਾਬਾ ਜੀ, ਇਹ ਨੈਚੁਰਲ ਹੈ। ਜਿਵੇਂ ਸਰੀਰ ਤੇ ਭੌਤਿਕ ਵਸਤੂਆਂ ਜੋ ਨੇ, ਉਹ ਗੁਰੂਤਵਾ ਆਕਰਸ਼ਣ, ਰਗੜ, ਅੱਧਾ ਗਲਾਸ ਜਾਂ ਆਦਿ ਦੇ ਜਿਹੜੇ ਨਿਯਮਾਂ ਅੰਦਰ ਕੰਮ ਕਰਦੇ ਨੇ। ਗੁਰੂ ਜਿਹਦਾ ਹੁਣ ਗੁਰੂ ਕੋਲ ਚਲੇ ਗਏ ਤੇ ਗੁਰੂ ਦਾ ਜਿਹੜਾ ਨਜ਼ਾਰਾ ਹੈ ਉਹ ਵੀ ਨਿਯਮ ਹੀ ਹੈ ਨਾ ਇੱਕ, ਉਹਦੇ ਅੰਦਰ ਕੰਮ ਕਰਦੇ ਆ। ਤਾਂ ਉਸੇ ਤਰ੍ਹਾਂ ਹੀ ਕਹਿੰਦੇ ਸਭ ਕੁਝ ਮਨ ਦੇ ਨਿਯਮਾਂ ਅੰਦਰ ਕੰਮ ਕਰਦਾ ਹੈ। ਹੁਣ ਜ਼ਰਾ ਸਮਝਣਾ ਮਨ ਦੀ ਗੱਲ ਕੀ ਹੈ। ਇਹ ਸਾਰੀਆਂ ਸ਼ਕਤੀਆਂ ਇਹੋ ਜਿਹੀਆਂ ਜਿਹੜੀਆਂ ਸ਼ਕਤੀਆਂ ਜਿਨ੍ਹਾਂ ਨੂੰ ਲੋਕੀ ਮੱਥੇ ਟੇਕ ਦਿੰਦੇ ਨਾ ਕਿ ਜੀ ਬੜੀ ਜੀ ਬਾਬਾ ਜੀ ਨੇ ਆਹ ਸਾਨੂੰ ਲਿਖ ਕੇ ਦਿੱਤਾ, ਉਹ ਕਰ ਦਿੱਤਾ ਜੀ, ਕਿਉਂਕਿ ਅਸਲ ਫਕੀਰ ਤਾਂ ਸਾਈਂ ਨਹੀਂ ਫਰਮਾਉਂਦੇ ਕਿ ਉਹ ਸਿੱਧਾ ਕਹਿੰਦੇ ਵੀ ਮਾਲਕ ਨਾਲ ਆਪਣੇ ਦਾਤੇ ਨੂੰ ਯਾਦ ਰੱਖੋ, ਫੇਰ ਗੱਲ ਬਣਦੀ ਹੈ, ਹੈ ਨਾ। ਪਰਮਾਤਮਾ ਜਿਹੜਾ ਫੱਕਰ ਲੋਕ ਨੇ, ਸਾਈਂ ਲੋਕ ਨੇ, ਰੱਬ ਲੋਕ, ਉਹਨਾਂ ਨੇ ਤਾਂ ਰੱਬ ਨਾਲ ਹੀ ਜੋੜਿਆ ਨਾ ਦੁਨੀਆ ਨੂੰ। ਅਤੇ ਜਿਹੜੇ ਇੱਦਾਂ ਚਿੱਠੀਆਂ 'ਤੇ ਲਿਖ ਦਿੰਦੇ ਕੁਛ, ਇਹ ਉਹਨਾਂ ਬਾਰੇ ਗੱਲ ਹੋ ਰਹੀ। ਉਹ ਕਹਿੰਦੇ ਵੀ ਭਾਈ ਇਹੋ ਜਿਹੀਆਂ ਜਿਹੜੀਆਂ ਸ਼ਕਤੀਆਂ ਹੈ ਇਹ ਤਾਂ ਸਿੱਖੀਆਂ ਵੀ ਜਾ ਸਕਦੀਆਂ ਅਤੇ ਅਭਿਆਸ ਵੀ ਕੀਤੀਆਂ ਜਾ ਸਕਦੀਆਂ ਨੇ। ਬਾਅਦ ਵਿੱਚ ਇਸ ਵਿੱਦਿਆ ਨੂੰ ਰਾਜਯੋਗ ਕਿਹਾ ਗਿਆ। ਕੀ ਕਿਹਾ ਗਿਆ? ਰਾਜਯੋਗ। ਸਮਝਣ ਵਾਲੀ ਗੱਲ ਇਹ ਹੈ ਕਿ ਇਹਨਾਂ ਸਭ ਜੋ ਵਿੱਦਿਆਵਾਂ ਦੇ ਅੰਤ ਵਿੱਚ ਪਾਇਆ ਗਿਆ ਕਿ ਸਾਰੀਆਂ ਅਸਧਾਰਨ ਸ਼ਕਤੀਆਂ ਯਾਨੀ ਕਿ ਅਪੂਰਵ ਯੋਗਤਾਵਾਂ ਇਨਸਾਨ ਦੇ ਮਨ ਵਿੱਚ ਵਸਦੀਆਂ ਨੇ। ਕਿੱਥੇ ਵਸਦੀਆਂ ਨੇ? ਮਨ ਵਿੱਚ। ਅਸੀਂ ਕੋਈ ਵੱਖਰਾ ਵਿਅਕਤੀ ਜਾਂ ਇਕੱਲੇ ਨਹੀਂ ਆ, ਸਾਰੇ ਮਨ ਜਿਹੜੇ ਹੈ ਨਾ ਉਹ ਇੱਕ ਦੂਜੇ ਨਾਲ ਜੁੜੇ ਹੋਏ ਨੇ ਬਾਬਾ ਜੀ। ਤੁਹਾਡਾ ਮਨ, ਮੇਰਾ ਮਨ, ਇਹ ਸਵਾਮੀ ਵਿਵੇਕਾਨੰਦ ਜੀ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ। ਉਹ ਕਹਿੰਦੇ ਤੁਹਾਡਾ ਮਨ, ਸਾਡਾ ਮਨ ਇੱਕ ਵੱਡੇ ਵਿਸ਼ਵ ਮਨ ਯਾਨੀ ਕਿ ਯੂਨੀਵਰਸਲ ਮਾਈਂਡ, ਬ੍ਰਹਮਾਂਡ ਦਾ ਜਿਹੜਾ ਮਾਈਂਡ ਹੈ ਉਹਦੇ ਨਾਲ ਜੁੜਿਆ ਹੋਇਆ ਹੈ। ਇੱਕ ਮਨ ਜੋ ਬ੍ਰਹਮਾਂਡ ਦੇ ਕਿਸੇ ਵੀ ਕੋਨੇ ਵਿੱਚ ਸਥਿਤ ਹੈ, ਉਹ ਹਮੇਸ਼ਾ ਵਿਸ਼ਵ ਮਨ ਨਾਲ ਜੁੜਿਆ ਹੋਇਆ ਹੈ ਬਾਬਾ ਜੀ। ਤਾਂ ਹੀ ਤਾਂ ਗੁਰੂਆਂ ਨੇ ਫਰਮਾਇਆ ਸੀ, ਜੋ ਬ੍ਰਹਮੰਡੇ ਸੋਈ ਪਿੰਡੇ। ਕੋਈ ਵੀ ਮਾਈਂਡ ਜਿਹੜਾ ਹੈ, ਕਿਤੇ ਵੀ ਤੁਸੀਂ ਵਸ ਰਹੇ ਹੋ, ਉਹ ਇੱਕ ਮਾਈਂਡ ਸਾਰਿਆਂ ਨਾਲ ਜੁੜਿਆ ਹੋਇਆ ਹੈ। ਜ਼ਰਾ ਗੌਰ ਕਰਨਾ, his mind ever where it is located in actual communication with the universal mind. Baba ji, Swami Vivekananda ji ਕਹਿੰਦੇ ਨੇ ਕਿ ਸ਼ਾਇਦ ਤੁਸੀਂ ਵਿਚਾਰਾਂ ਦੇ ਤਬਾਦਲੇ ਯਾਨੀ ਕਿ ਥੋਟ ਟਰਾਂਸਫੋਰਮੇਸ਼ਨਸ ਬਾਰੇ ਸੁਣਿਆ ਹੋਵੇ। ਜਦੋਂ ਗੁਰੂ ਨੇ ਨਾ, ਗੁਰੂ ਮੁਰਸ਼ਦ ਜਿਹੜੇ ਹੁੰਦੇ ਆ, ਉਹ ਚੁੱਪ ਬੋਲਦੇ ਨਹੀਂ ਆ, ਚੁੱਪ ਚਪੀਤੇ ਹੁੰਦੀਆਂ ਗੱਲਾਂ ਬੋਲਣ ਦੀ ਮੈਨੂੰ ਲੋੜ ਨਹੀਂ ਪੈਂਦੀ। ਜ਼ਰਾ ਗੌਰ ਨੂੰ ਸਮਝਣਾ ਇਸ ਗੱਲ ਨੂੰ। ਉਹ ਚੁੱਪ ਰਹਿੰਦੇ ਆ, ਪਰ ਉਹ ਗੱਲਾਂ ਜਿਹੜੀਆਂ ਹੈ ਆਪਣੀ ਗੱਲ ਆਪਣੇ ਮੁਰੀਦ ਤੱਕ ਪਹੁੰਚਾ ਰਹੇ ਆ ਔਰ ਮੁਰੀਦ ਦੀ ਗੱਲ ਆਪਣੇ ਉਹਨਾਂ ਦੇ ਮੁਰਸ਼ਦ ਤੱਕ ਪਹੁੰਚ ਰਹੀ ਹੈ। ਇਹਨੂੰ ਕਹਿੰਦੇ ਥੋਟ ਟਰਾਂਸਫੋਰਮੇਸ਼ਨਸ ਬਾਬਾ ਜੀ। ਇੱਕ ਇਨਸਾਨ ਇੱਧਰ ਤੋਂ ਇੱਕ ਖਾਸ ਵਿਚਾਰ ਸੋਚਦਾ ਹੈ ਤੇ ਤੁਰੰਤ ਦੂਜੇ ਮਨ ਵਿੱਚ ਜਿਹੜਾ ਹੈ, ਦੂਜਾ ਮਨ ਉਸੇ ਵਿਚਾਰ ਨੂੰ ਫੜ ਲੈਂਦਾ ਬਾਬਾ ਜੀ। ਮਨ ਜੁੜਿਆਂ ਦੇ ਮੇਲੇ ਹੋ ਗਏ ਬਾਬਾ ਜੀ। ਇਹ ਸਮਝਣਾ ਹੁਣ ਗੱਲ ਨੂੰ ਜ਼ਰਾ, ਇੱਥੇ ਗੌਰ ਕਰਨਾ। ਸਵਾਮੀ ਜੀ ਕਹਿੰਦੇ ਨੇ ਕਿ ਇਹ ਇਤਫਾਕ ਯਾਨੀ ਕੋਇਨਸੀਡੈਂਸ ਦੀ ਗੱਲ ਨਹੀਂ ਹੈ ਕੋਈ ਵੀ। ਜਿਨ੍ਹਾਂ ਨੇ ਮੁਰਸ਼ਦ ਦਾ ਨਜ਼ਾਰਾ ਦੇਖਿਆ ਨਾ, ਜਿਹੜੇ ਲੋਕ ਕਿਸੇ ਗੁਰੂ ਰਹਿਬਰ ਪੀਰ ਫਕੀਰ ਦੇ ਦਰ ਤੇ ਕੋਈ ਜਿਨ੍ਹਾਂ ਦੇ ਸੋਹਬਤ ਕੀਤੀ, ਉਹ ਇਸ ਗੱਲ ਨੂੰ ਜਾਣਦੇ ਹੋਣਗੇ ਕਿ ਉਹ ਬਿਨਾਂ ਬੁਲਾਇਆ ਬਿਨਾਂ ਬੋਲੇ ਕਿਵੇਂ ਬੁਲਾ ਲੈਂਦੇ ਆ ਔਰ ਬਿਨਾਂ ਬੋਲੇ ਕਿਵੇਂ ਭੇਜ ਦਿੰਦੇ ਆ। ਉਹ ਸਾਰੀ ਗੱਲ ਬੰਦੇ ਦੇ ਕਿਸੇ ਖਾਸ ਮੁਰੀਦ ਨਾਲ ਇਹ ਘਟਨਾਵਾਂ ਹੁੰਦੀਆਂ ਬਾਬਾ ਜੀ। ਜ਼ਰਾ ਗੌਰ ਕਰਨਾ, ਇਸ ਨੂੰ ਸਮਝਣਾ। ਜਿਹੜਾ ਨੇੜੇ ਰਿਹਾ ਨਾ, ਉਹ ਐਵੇਂ ਨਹੀਂ ਲਿਖਿਆ ਉਹਨਾਂ ਨੇ ਕਿ ਚੁੱਪ ਚਪੀਤੇ ਹੁੰਦੀਆਂ ਗੱਲਾਂ ਬੋਲਣ ਦੀ ਮੈਨੂੰ ਲੋੜ ਨਹੀਂ ਪੈਂਦੀ, ਆਹੀ ਹੈ ਉਹ। ਹੁਣ ਇਹ ਕੋਈ ਕੋਇਨਸੀਡੈਂਸ ਨਹੀਂ ਹੈ, ਬਲਕਿ ਤੁਸੀਂ ਧਿਆਨ ਨਾਲ ਇੱਦਾਂ ਕਰ ਸਕਦੇ ਹੋ ਬਾਬਾ ਜੀ, ਬੰਦਗੀ ਨਾਲ ਜਦੋਂ ਤੁਸੀਂ ਧਿਆਨ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਇੱਦਾਂ ਕਰ ਸਕਦੇ ਹੋ। ਉਹ ਅੱਗੇ ਕਹਿੰਦੇ ਨੇ ਕਿ ਸਧਾਰਨ ਮਾਮਲਿਆਂ ਵਿੱਚ ਮੇਰੇ ਵਿਚਾਰ ਸਿੱਧੇ ਤੁਹਾਡੇ ਤੱਕ ਨਹੀਂ ਪਹੁੰਚ ਸਕਦੇ। ਪਹਿਲਾ ਵਿਚਾਰ ਲਹਿਰਾਂ ਯਾਨੀ ਕਿ ਸੀਰੀਅਲ ਵਾਈਬ੍ਰੇਸ਼ਨਸ ਤੇ ਸੂਖਮ ਸਪੰਦਨਾਂ ਵਿੱਚ ਦਾਖਲ ਹੋ ਜਾਂਦੇ ਨੇ। ਇਹ ਬਿਲਕੁਲ ਸੱਚ ਹੈ। ਇਨਸਾਨ ਦੇ ਜਦੋਂ ਕਿਸੇ ਨਾਲ, ਕਿਸੇ ਫਕੀਰ ਨਾਲ ਤੁਹਾਡਾ ਕਿਤੇ ਮਨ ਮਿਲੇ ਤਾਂ ਤੁਸੀਂ ਦੇਖਣਾ, ਉਹ ਜਦੋਂ ਵੀ ਤੁਹਾਨੂੰ ਕੋਈ ਥੋਟ ਪ੍ਰੋਸੈਸ ਭੇਜਦੇ ਨੇ ਤੇ ਉਸ ਵੇਲੇ ਕੀ ਹੁੰਦਾ ਹੈ, ਟਿੰਗਲਿੰਗ ਸੈਂਸੇਸ਼ਨਸ ਹੁੰਦੀਆਂ, ਜਿਹਨੂੰ ਤੁਸੀਂ ਸੀਰੀਅਲ ਵਾਈਬ੍ਰੇਸ਼ਨਸ ਕਹਿੰਦੇ ਆ। ਉਹ ਸੂਖਮ ਸਪੰਦਨਾਂ ਵਿੱਚ ਦਾਖਲ ਹੋ ਜਾਂਦੇ ਨੇ ਤੇ ਇਹ ਵਾਈਬ੍ਰੇਸ਼ਨਾਂ ਤੁਹਾਡੇ ਮਨ ਵਿੱਚ ਉਹੀ ਵਿਚਾਰ ਪ੍ਰਗਟ ਕਰ ਦਿੰਦੀਆਂ ਨੇ। ਇਹ ਵਿਚਾਰ ਵਾਈਬ੍ਰੇਸ਼ਨਸ ਵਿੱਚ ਜੋ ਹੈ ਬਦਲਦਾ ਹੈ ਤੇ ਫਿਰ ਉਸ ਵਾਈਬ੍ਰੇਸ਼ਨ ਤੋਂ ਦੁਬਾਰਾ ਪ੍ਰਗਟ ਹੋ ਜਾਂਦਾ ਬਾਬਾ ਜੀ। ਹੁਣ ਲੈਕਚਰ ਵਿੱਚ ਇਹ ਸਾਰੀਆਂ ਗੱਲਾਂ ਸਵਾਮੀ ਵਿਵੇਕਾਨੰਦ ਜੀ ਇਸ ਲਈ ਦੱਸਦੇ ਨੇ ਕਿ ਯੋਗੀ ਜੋ ਹੈ, ਯੋਗੀ ਜੋ ਨੇ, ਯੋਗੀ ਨਾਥ ਇਹ ਸਹੀ ਕਹਿੰਦੇ ਨੇ ਕਿ ਮਨ ਵਿਸ਼ਵ ਵਿਆਪੀ ਯੂਨੀਵਰਸਲ ਹੈ ਬਾਬਾ ਜੀ। ਮੇਰਾ ਮਨ, ਤੁਹਾਡਾ ਮਨ, ਸਾਡੇ ਮਨ ਦੇ ਮਨ ਵਿੱਚ ਇੱਕ ਵੱਡੇ ਸਮੁੰਦਰ ਵਿੱਚ ਛੋਟੀਆਂ-ਛੋਟੀਆਂ ਅਣਗਿਣਤ ਲਹਿਰਾਂ ਵਾਂਗ ਨੇ।
ਫਕੀਰ ਕਿਉਂ ਸ਼ਾਂਤ ਹੁੰਦੇ? ਇਸੇ ਲਈ ਸ਼ਾਂਤ ਹੁੰਦੇ ਕਿਉਂਕਿ ਜਿੰਨਾ ਗਹਿਰਾ ਉਨਾ ਸ਼ਾਂਤ ਸਮੁੰਦਰ। ਉਹ ਸਮੁੰਦਰ ਦੇ ਵਿੱਚ ਨੇ ਬਾਬਾ ਜੀ। ਉਹ ਹਰ ਵੇਲੇ ਆਪਣੇ ਮਨ ਦੇ ਅੰਦਰ ਉਹੀ ਨਜ਼ਾਰਾ ਦੇਖ ਰਹੇ ਹੈ, ਇਹੀ ਹੈ ਉਹ ਨਜ਼ਾਰਾ। ਤੇ ਇਸੇ ਸੰਬੰਧ ਦੇ ਕਾਰਨ ਹੀ ਅਸੀਂ ਲੋਕ ਬਿਨਾਂ ਬੋਲੇ ਵੀ ਇੱਕ ਦੂਜੇ ਦਾ ਦਰਦ ਸਮਝ ਪਾਉਂਦੇ ਹਾਂ, ਅਣਕਹੀਆਂ ਗੱਲਾਂ ਸਮਝ ਸਕਦੇ ਹਾਂ। ਰੌਲਾ ਤਾਂ ਮਨ ਮਿਲਿਆਂ ਦਾ ਹੈ। ਜਦ ਮਨ ਮਿਲੇਗਾ ਫਿਰ ਹੀ ਗੱਲ ਬਣੇਗੀ। ਇਹ ਮਾਈਂਡ ਜਿਹੜੀ ਹੈ, ਮਾਈਂਡ ਕਮਿਊਨੀਕੇਸ਼ਨ ਹਮੇਸ਼ਾ ਚਾਲੂ ਰਹਿੰਦੀ ਹੈ। ਸਾਡੀ ਊਰਜਾ ਦਾ ਇੱਕ ਹਿੱਸਾ ਸਰੀਰ ਦੀ ਰੱਖਿਆ ਅਤੇ ਪਾਲਣ ਪੋਸ਼ਣ ਵਿੱਚ ਲੱਗਦਾ ਹੈ ਤੇ ਊਰਜਾ ਦਾ ਜਿਹੜਾ ਦੂਜਾ ਹਿੱਸਾ ਹੈ, ਉਹ ਬਾਕੀ ਸਾਰਿਆਂ ਨਾਲ ਸੰਚਾਰ ਯਾਨੀ ਕਮਿਊਨੀਕੇਸ਼ਨ ਦੇ ਰੂਪ ਵਿੱਚ ਖਰਚ ਹੋ ਜਾਂਦਾ ਹੈ। Every particle of our energy is not being used in improving the body. ਜੇਕਰ ਸਾਡਾ ਸਰੀਰ ਤੇ ਮਨ ਚੌਵੀ ਘੰਟੇ ਦਿਨ ਤੇ ਰਾਤ ਸ਼ਬਦਾਂ, ਵਿਚਾਰਾਂ ਤੇ ਸੂਖਮ ਵਾਈਬ੍ਰੇਸ਼ਨਾਂ ਦੇ ਰੂਪ ਵਿੱਚ ਲਗਾਤਾਰ ਇੱਕ ਦੂਜੇ ਨਾਲ ਸੰਚਾਰ ਕਰਦੇ ਰਹਿੰਦੇ ਨੇ। ਇਸ ਲਈ ਤੁਸੀਂ ਕਿਸ ਨਾਲ ਰਹਿੰਦੇ ਹੋ ਬਾਬਾ ਜੀ, ਇਹਦਾ ਬਹੁਤ ਅਸਰ ਪੈਂਦਾ। ਇਹੀ ਅੱਗੇ ਗੱਲ ਕੀਤੀ ਕਿ ਜਿਹੜਾ ਫਕੀਰਾਂ ਦੇ ਨਾਲ ਰਹਿੰਦਾ ਹੈ, ਗੁਰੂ ਪੀਰ ਕੋ ਕਾਮਲ ਮੁਰਸ਼ਦ ਦੀ ਗੱਲ ਹੋ ਰਹੀ ਹੈ। ਮੈਂ ਇੱਥੇ ਪਹਿਲਾਂ ਗੱਲ ਕਵਾਂ ਕਾਮਲ ਦੀ, ਜਿਹੜੇ ਕੋਈ ਸੱਚੇ ਨੇ ਉਹਨਾਂ ਦੀ ਗੱਲ ਹੋ ਰਹੀ ਹੈ। ਉਹ ਆਪਣਾ ਸੰਦੇਸ਼ ਪਹੁੰਚਾ ਵੀ ਦਿੰਦੇ ਨੇ, ਚਾਹੇ ਤੁਸੀਂ ਜਿੱਥੇ ਮਰਜ਼ੀ ਹੋਵੋ, ਤੁਹਾਡਾ ਸੰਦੇਸ਼ ਉਹਨਾਂ ਤੱਕ ਪਹੁੰਚ ਵੀ ਜਾਂਦਾ ਹੈ। ਕਾਮਲ ਦੀ ਗੱਲ ਹੋ ਰਹੀ ਹੈ। ਕਿਉਂ? ਇਹਦਾ ਅਸਰ ਇਹ ਪੈਂਦਾ ਵੀ ਤੁਸੀਂ ਰਹਿੰਦੇ ਕਿਹਦੇ ਨਾਲ ਆ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਇਹ ਸੰਚਾਰ ਹਮੇਸ਼ਾ ਹੁੰਦਾ ਰਹਿੰਦਾ ਬਾਬਾ ਜੀ। ਗੁਰੂ ਨੂੰ ਸੰਦੇਸ਼ੇ ਜਾਂਦੇ ਰਹਿੰਦੇ ਆ, ਉਧਰੋਂ ਸੰਦੇਸ਼ੇ ਆਉਂਦੇ ਰਹਿੰਦੇ ਆ। ਦੇਖੋ, ਇੱਕ ਆਦਮੀ ਤੁਹਾਡੇ ਸਾਹਮਣੇ ਭਾਸ਼ਣ ਦੇਣ ਲਈ ਆਇਆ, ਬਹੁਤ ਪੜ੍ਹਿਆ ਲਿਖਿਆ, ਬਹੁਤ ਸੋਹਣੇ ਸ਼ਬਦਾਂ ਦਾ ਇਸਤੇਮਾਲ ਕਰਦਾ ਹੈ, ਪਰ ਤੁਸੀਂ ਉਸ ਤੋਂ ਪ੍ਰਭਾਵਿਤ ਨਹੀਂ ਹੁੰਦੇ ਬਾਬਾ ਜੀ। ਸਮਝਣਾ ਗੱਲ ਨੂੰ, ਪ੍ਰਭਾਵਿਤ ਨਹੀਂ ਹੋ ਰਹੇ। ਦੂਜਾ ਇੱਕ ਇਨਸਾਨ ਹੁੰਦਾ ਹੈ ਜੋ ਬੋਲਦਾ ਹੀ ਨਹੀਂ, ਬਹੁਤ ਘੱਟ ਬੋਲਦਾ ਹੈ, ਬੋਲ ਵੀ ਉਹਦੇ ਟੁੱਟੇ ਫੁੱਟੇ ਨੇ, ਗ੍ਰਹਿਣ ਵੀ ਸਹੀ ਨਹੀਂ ਹੈ, ਪਰ ਫਿਰ ਵੀ ਉਹ ਤੁਹਾਡਾ ਦਿਲ ਜਿੱਤ ਲੈਂਦਾ ਬਾਬਾ ਜੀ। ਫਕੀਰ ਬਿਨਾਂ ਬੋਲੇ ਦਿਲ ਜਿੱਤ ਲੈਂਦੇ ਕਿ ਨਹੀਂ ਜਿੱਤ ਲੈਂਦੇ ਬਾਬਾ ਜੀ? ਪੜ ਗਈ ਜਿਸ ਪਰ ਨਜ਼ਰ ਉਸੀ ਕੇ ਦਿਲ ਮੇ ਉਤਰ ਗਈ। ਉਹ ਨਜ਼ਰਾਂ ਨਾਲ ਹੀ ਕੰਮ ਕਰ ਦਿੰਦੇ। ਬਸ ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਬੋਲੇ ਗਏ ਵਿਚਾਰ ਤੇ ਸ਼ਬਦ ਸਿਰਫ ਇੱਕ ਤਿਹਾਈ ਪ੍ਰਭਾਵ ਪੈਦਾ ਕਰਦੇ ਨੇ ਤੇ ਦੋ ਤਿਹਾਈ ਪ੍ਰਭਾਵ ਤੁਹਾਡੀ ਊਰਜਾ ਤੋਂ ਪੈਦਾ ਹੁੰਦਾ ਹੈ। ਇਸ ਦੋ ਤਿਹਾਈ ਪ੍ਰਭਾਵ ਨੂੰ ਪਰਸਨਲ ਮੈਗਨੇਟਿਜ਼ਮ ਜਾਂ ਸ਼ਖਸੀਅਤ ਜਾਂ ਨਿੱਜੀ ਸ਼ਕਤੀ, ਜਿਹਨੂੰ ਪਰਸਨਲ ਪਾਵਰ ਕਹਿੰਦੇ ਆ ਬਾਬਾ ਜੀ। ਜਿੰਨੇ ਵੀ ਸਫਲ ਲੀਡਰ ਹੁੰਦੇ ਨੇ, ਉਹ ਇਸੇ ਊਰਜਾ ਤੇ ਸ਼ਖਸੀਅਤ ਦੀ ਸ਼ਕਤੀ ਰੱਖਦੇ ਨੇ ਤੇ ਇਹੀ ਸ਼ਕਤੀ ਸਾਨੂੰ ਖਿੱਚਦੀ ਹੈ ਤੇ ਪ੍ਰੇਰਿਤ ਕਰਦੀ ਹੈ। ਔਰ ਫਕੀਰ ਲੋਕ ਜਿਹੜੇ ਨੇ, ਉਹਨਾਂ ਦੀ ਇਹ ਪਾਵਰ ਦਾ ਤਾਂ ਤੁਹਾਨੂੰ ਪਤਾ, ਉਹ ਤਾਂ ਬੋਲਦੇ ਹੀ ਨਹੀਂ। ਸਾਧੂ ਨਹੀਂ ਬੋਲਦਾ, ਸਾਧੂ ਦੀ ਬੰਦਗੀ ਬੋਲੇ, ਉਹ ਇਹੀ ਹੈ, ਵਾਈਬ੍ਰੇਸ਼ਨਾਂ ਹੀ ਹੈ ਬਾਬਾ ਜੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਸਿੱਖਿਆ ਦਾ ਅਸਲੀ ਟੀਚਾ ਸ਼ਖਸੀਅਤ ਉਸਾਰੀ ਯਾਨੀ ਕਿ ਪਰਸਨੈਲਿਟੀ ਬਿਲਡਿੰਗ, ਯਾਨੀ ਅੰਦਰੂਨੀ ਸ਼ਕਤੀ ਦਾ ਨਿਰਮਾਣ ਹੋਣਾ ਚਾਹੀਦਾ ਬਾਬਾ ਜੀ। ਕਿ ਸਿੱਖਿਆ ਸਾਨੂੰ ਮਿਲ ਰਹੀ ਹੈ, ਸਾਨੂੰ ਬਾਹਰਲੀ ਸਿੱਖਿਆ ਦਿੱਤੀ ਜਾਂਦੀ ਹੈ ਕਿ ਆਹ ਪੜ੍ਹ ਲਓ, ਇਹਦੇ ਨਾਲ ਆਹ ਹੋ ਜਾਊਗਾ, ਹੁੰਦਾ ਫਿਰ ਕੁਛ ਨਹੀਂ। ਜ਼ਰਾ ਸਮਝਣਾ ਇਸ ਗੱਲ ਨੂੰ। ਦੁਨੀਆ ਐਜੂਕੇਸ਼ਨ ਕਾਹਦੇ ਲਈ ਲੈ ਰਹੀ ਹੈ, ਨੌਲੇਜ ਕਾਹਦੇ ਲਈ ਲੈਂਦੇ ਵੀ ਅਸੀਂ ਜੀ ਨੌਕ ਮੁੰਡੇ ਨੂੰ ਪੜ੍ਹਾ ਲਓ ਜੀ, ਸਰਕਾਰੀ ਨੌਕਰੀ ਲੱਗ ਜੂ ਜੀ, ਨੌਕਰੀਆਂ ਲਈ ਪੜ੍ਹਾਉਂਦੇ ਨਾ। ਪਰ ਅਸਲ ਦੇ ਵਿੱਚ ਗਿਆਨ ਕਾਹਦੇ ਲਈ ਹੈ, ਕਾਹਦੇ ਲਈ ਹੈ? ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਨੂੰ ਬਹੁਤ ਉੱਤਮ ਤਰੀਕੇ ਨਾਲ ਜੀ ਸਕੋ ਬਾਬਾ ਜੀ, ਇਸ ਲਈ ਨੌਲੇਜ ਚਾਹੀਦੀ ਹੈ। ਔਰ ਉਹ ਨੌਲੇਜ ਅੰਦਰੂਨੀ ਸ਼ਕਤੀ ਜਗਾਉਣ ਦੀ ਨਾ ਹੋਵੇ ਤਾਂ ਉਹਦਾ ਕੋਈ ਫਾਇਦਾ ਨਹੀਂ ਹੈ, ਫਕੀਰ ਲੋਕ ਕਹਿੰਦੇ। ਸਵਾਮੀ ਵਿਵੇਕਾਨੰਦ ਜੀ ਨੇ ਇਹੀ ਕਿਹਾ ਕਿ ਜੇ ਤੁਹਾਡੀ ਅੰਦਰੂਨੀ ਸ਼ਕਤੀ ਦਾ ਨਿਰਮਾਣ ਨਾ ਕਰ ਸਕੇ ਤੇ ਇਹੋ ਜਿਹੀ ਪੜ੍ਹਾਈ ਦਾ ਕੀ ਕਰਨਾ, ਅਸਲ ਸਿੱਖਿਆ ਤਾਂ ਉਹੀ ਹੈ। ਪਰ ਅਸੀਂ ਲੋਕ ਬਾਹਰੀ ਚਮਕ ਦਮਕ ਕਰਨ ਦੀ ਜੋ ਹੈ ਕੋਸ਼ਿਸ਼ ਕਰ ਰਹੇ ਹਾਂ। ਸਾਰੀਆਂ ਧਰਮਾਂ ਦਾ ਉਦੇਸ਼ ਇਹ ਹੋਣਾ ਚਾਹੀਦਾ ਹੈ ਕਿ ਇਨਸਾਨ ਅੰਦਰੋਂ ਵਿਕਸਿਤ ਹੋਵੇ, ਯਾਨੀ ਉਸ ਅੰਦਰੋਂ ਇਲਾਹੀ ਰੰਗ ਨਾਲ ਜੁੜੇ। ਜਦੋਂ ਇਨਸਾਨ ਪੂਰੀ ਤਰ੍ਹਾਂ ਤਿਆਰ ਹੁੰਦਾ ਹੈ ਤਾਂ ਇਹੋ ਜਿਹਾ ਇਨਸਾਨ ਆਪਣੀ ਨਿੱਜੀ ਸ਼ਕਤੀ ਯਾਨੀ ਪਰਸਨਲ ਪਾਵਰ ਦੇ ਦਮ 'ਤੇ ਆਪਣੇ ਨਾਲ ਕਈ ਲੋਕਾਂ ਨੂੰ ਚਲਾ ਸਕਦਾ ਹੈ। ਇਕੱਲਾ ਤੁਰ ਕੇ ਵੀ ਪਿੱਛੇ ਕਾਫਲਾ ਚੱਲ ਪੈਂਦਾ ਬਾਬਾ ਜੀ। ਉਹ ਜੋ ਚਾਹੇ ਉਹ ਮਕਸਦ, ਉਹ ਮੰਜ਼ਿਲਾਂ ਪੂਰੇ ਕਰ ਸਕਦਾ ਹੈ ਅਤੇ ਉਸ ਦੇ ਪ੍ਰਭਾਵ ਨਾਲ ਆਲੇ ਦੁਆਲੇ ਦੀਆਂ ਸਾਰੀਆਂ ਚੀਜ਼ਾਂ ਕੰਮ ਕਰਨ ਲੱਗਦੀਆਂ ਨੇ ਆਪਣੇ ਆਪ ਹੀ ਬਾਬਾ ਜੀ। ਯੋਗੀ ਕਹਿੰਦੇ ਨੇ ਕਿ ਇਸ ਦੇ ਨਿਯਮ ਯਮ ਨਿਯਮ ਆਦਿ ਨੇ, ਇੱਥੋਂ ਤੁਸੀਂ ਆਪਣੀ ਨਿੱਜੀ ਸ਼ਕਤੀ ਨੂੰ ਵਧਾ ਸਕਦੇ ਹੋ ਅਤੇ ਇਸ ਦੇ ਉਪਯੋਗ ਯਾਨੀ ਕਿ ਐਪਲੀਕੇਸ਼ਨਸ ਸਿਰਫ ਅਧਿਆਤਮਿਕ ਜੀਵਨ ਵਿੱਚ ਹੀ ਨਹੀਂ, ਯਾਨੀ ਇਲਾਹੀ ਰੰਗ ਵਿੱਚ ਹੀ ਨਹੀਂ, ਬਲਕਿ ਪਰਿਵਾਰ, ਕਾਰੋਬਾਰ, ਹਰ ਥਾਂ ਨੇ। ਕਿਉਂਕਿ ਭੌਤਿਕ ਯਾਨੀ ਕਿ ਇਹ ਜੋ ਦੁਨਿਆਵੀ ਹੈ, ਮਾਨਸਿਕ ਤੇ ਅਧਿਆਤਮਿਕ ਇਲਾਹੀ ਰੰਗ, ਇਹ ਤਿੰਨੋਂ ਵੱਖਰੀ ਦੁਨੀਆ ਨਹੀਂ ਹੈ ਬਾਬਾ ਜੀ। ਜ਼ਰਾ ਹੁਣ ਸਮਝ ਲੈਣਾ। ਭੌਤਿਕ ਯਾਨੀ ਇਹ ਦੁਨਿਆਵੀ ਰੰਗ ਜਿਹੜਾ ਹੈ, ਮਾਨਸਿਕ ਤੇ ਅਧਿਆਤਮਿਕ ਯਾਨੀ ਉਹ ਰੱਬੀ ਰੰਗ ਤੇ ਔਰ ਮਾਨਸਿਕ ਰੰਗ, ਇਹ ਤਿੰਨੋਂ ਅਲੱਗ-ਅਲੱਗ ਚੀਜ਼ਾਂ ਨਹੀਂ ਹੈ, ਇੱਕੋ ਚੀਜ਼ ਹੈ, ਬਲਕਿ ਇਹਨਾਂ ਦੀਆਂ ਪਰਤਾਂ ਨੇ। ਇਹਨਾਂ ਦੀਆਂ ਪਰਤਾਂ ਜਿਹਨੂੰ ਟੈਪਰਿੰਗ ਕਹਿੰਦੇ ਆ, ਉਹ ਇੱਕ ਦੂਜੇ ਵਿੱਚ ਵਿਆਪੀ ਹੈ ਬਾਬਾ ਜੀ, ਜੁੜੀਆਂ ਹੋਈਆਂ ਹੈ, ਯਾਨੀ ਇੱਕ ਖਤਮ ਹੁੰਦੇ ਹੁੰਦੇ ਦੂਜੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਭਾਰੀ ਤੇ ਸਥੂਲ ਹੈ ਸਰੀਰ ਜਾਂ ਭੌਤਿਕ ਪਸਾਰ, ਜਿਹਨੂੰ ਫਿਜ਼ੀਕਲ ਡਾਈਮੈਂਸ਼ਨਸ ਕਹਿੰਦੇ ਆ। ਉਸ ਤੋਂ ਸੂਖਮ ਅੰਸ਼ ਹੈ ਮਾਨਸਿਕ ਪਸਾਰ, ਜਿਹਨੂੰ ਮੈਂਟਲ ਡਾਈਮੈਂਸ਼ਨ ਕਹਿੰਦੇ ਆ, ਤੇ ਉਸ ਤੋਂ ਵੀ ਸੂਖਮ ਹੈ ਅਧਿਆਤਮਿਕ ਪਸਾਰ, ਜਿਹਨੂੰ ਸਪਿਰਚੁਅਲ ਡਾਈਮੈਂਸ਼ਨ ਕਹਿੰਦੇ ਆ ਬਾਬਾ ਜੀ। ਪਰ ਜਿਵੇਂ ਪੱਥਰ ਵਾਈਬ੍ਰੇਸ਼ਨ ਤੇ ਸਪੇਸ ਇਹ ਤਿੰਨੋਂ ਇੱਕੋ ਸਮੇਂ ਇੱਕੋ ਥਾਂ ਮੌਜੂਦ ਨੇ। ਉਸੇ ਤਰ੍ਹਾਂ ਹੀ ਭੌਤਿਕ ਦੁਨਿਆਵੀ ਰੰਗ, ਸਾਡਾ ਮਾਨਸਿਕ ਮਣੀ ਰੰਗ ਤੇ ਅਧਿਆਤਮਿਕ ਪਸਾਰ ਵੀ ਜਿਹੜਾ ਹੈ, ਇਲਾਹੀ ਰੰਗ ਦਾ ਪਸਾਰ ਵੀ ਜਿਹੜਾ ਹੈ, ਇਕੱਠੇ ਮੌਜੂਦ ਨੇ। ਇਹਨਾਂ ਤਿੰਨਾਂ ਪਸਾਰਾਂ ਨੂੰ ਇੱਕੋ ਸ਼ਕਤੀ ਚਲਾਉਂਦੀ ਹੈ ਤੇ ਉਹ ਹੈ ਸਭ ਤੋਂ ਸੂਖਮ, ਯਾਨੀ ਬਹੁਤ ਹੀ ਸੂਖਮ ਪਸਾਰ, ਜਿਸ ਤੋਂ ਇਹ ਸਭ ਪ੍ਰਗਟ ਹੁੰਦੇ ਨੇ। ਵਿਚਾਰ, ਊਰਜਾ, ਭਾਵਨਾਵਾਂ, ਸੰਬੰਧ, ਇਹ ਸਭ ਸਿਰਫ ਪ੍ਰਭਾਵ ਨੇ ਬਾਬਾ ਜੀ, ਯਾਨੀ ਇਹ ਇਫੈਕਟ ਨੇ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਜਦੋਂ ਅਸੀਂ ਕਿਸੇ ਆਦਮੀ ਨੂੰ ਵੱਡਾ ਭਾਰ ਚੁੱਕਦੇ ਹੋਏ ਦੇਖਦੇ ਹਾਂ, ਬਹੁਤ ਜ਼ਿਆਦਾ ਭਾਰ ਚੁੱਕਦਾ ਕੋਈ ਕਿਸੇ ਥਾਂ 'ਤੇ, ਹੈ ਨਾ, ਤਾਂ ਉਹਦੀਆਂ ਮਾਸਪੇਸ਼ੀਆਂ ਸ਼ਕਤੀਸ਼ਾਲੀ ਦਿਖਦੀਆਂ ਨੇ। ਜੇ ਤੁਸੀਂ ਜਿੰਮ ਜਾਂਦੇ ਆ ਤਾਂ ਜਿੰਮ 'ਚ ਦੇਖਣਾ, ਜਿਹੜਾ ਜ਼ਿਆਦਾ ਭਾਰ ਉਹਦੇ ਮ- ਬੜੀ ਸ਼ਕਤੀਸ਼ਾਲੀ ਦਿਖਦੀਆਂ ਨੇ ਤੇ ਸਾਨੂੰ ਲੱਗਦਾ ਹੈ ਕਿ ਮਾਸਪੇਸ਼ੀਆਂ ਵਿੱਚ ਕਿੰਨੀ ਤਾਕਤ ਹੈ। ਅਸਲ ਵਿੱਚ ਨਾੜੀਆਂ ਨੇ ਜੋ ਮਾਸਪੇਸ਼ੀਆਂ ਨੂੰ ਸ਼ਕਤੀ ਦਿੰਦੀਆਂ ਨੇ ਬਾਬਾ ਜੀ। ਇਹ ਨਾੜੀਆਂ ਮਾਸਪੇਸ਼ੀਆਂ ਤੋਂ ਵੀ ਸੂਖਮ ਨੇ, ਬਹੁਤ ਹੀ ਜ਼ਿਆਦਾ ਅੰਦਰ ਹੁੰਦੀਆਂ ਨਾ ਨਾੜੀਆਂ। ਮਾਸਪੇਸ਼ੀਆਂ ਬਾਹਰ ਦੇ ਅੰਦਰ ਨੇ, ਪਰ ਨਾੜੀਆਂ ਤਾਂ ਅੰਦਰ ਹੈ, ਉਹਨੂੰ ਸੂਖਮ ਹੈ। ਹੁਣ ਉਹ ਸੂਖਮ ਨੇ। ਜੇਕਰ ਇੱਕ ਮਾਸਪੇਸ਼ੀ ਨਾਲ ਜੁੜੀ ਨਾੜੀ ਦਾ ਪ੍ਰਵਾਹ ਰੋਕ ਦਿੱਤਾ ਜਾਵੇ, ਮੰਨ ਲਓ ਇੱਕ ਨਾੜੀ ਨੂੰ ਵਿੱਚੋਂ ਡੈਮੇਜ ਹੋ ਗਈ, ਨਰਵ ਡੈਮੇਜ ਹੋ ਗਈ, ਜਾਂ ਕਹਿੰਦੇ ਨਾ ਜੀ ਸਾਡੀ ਨਰਵ ਡੈਮੇਜ ਹੋ ਗਈ ਜੀ, ਇਸ ਕਰਕੇ ਚਲਾ ਗਿਆ। ਹੁਣ ਨਰਵ ਡੈਮੇਜ ਹੋ ਜਾਵੇ ਜਾਂ ਉਹਨੂੰ ਰੋਕ ਦਿੱਤਾ ਜਾਵੇ ਤਾਂ ਮਾਸਪੇਸ਼ੀ ਕੰਮ ਨਹੀਂ ਕਰੇਗੀ ਬਾਬਾ ਜੀ। ਹੱਥ ਹੁਣ ਫੇਸ਼ੀਅਲ ਨਰਵ ਹੁੰਦਾ ਨਾ ਸਾਡੇ, ਸੈਵਨਥ ਨਰਵ ਆ, ਸੱਤਵੀਂ ਨਰਵ, ਫੇਸ਼ੀਅਲ ਨਰਵ, ਉਹ ਕੱਟੀ ਜਾਵੇ ਤਾਂ ਮੂੰਹ ਟੇਢਾ ਹੋ ਜਾਂਦਾ, ਉਹਨੂੰ ਬਾਲਸ ਪੈਲਸੀ ਕਹਿੰਦੇ ਆ। ਯਾਨੀ ਚਲਾਉਣ ਵਾਲੀ ਉਹ ਨਰਵ ਹੈ। ਇਦਾਂ ਹੀ ਜੇ ਦੇਖਣ ਵਾਲੀ ਆ, ਉਹਦਾ ਓਪਟਿਕ ਨਰਵ ਕਹਿੰਦੇ ਉਹਨੂੰ, ਉਹ ਓਪਟਿਕ ਨਰਵ ਹੈ ਅੱਖਾਂ ਨੂੰ ਦੇਖਣ ਵਾਲੀ। ਇਦਾਂ ਹੀ ਬੋਲਣ ਵਾਲੀ ਹੈ, ਇਦਾਂ ਹੀ ਤੇਰਾਂ ਨਰਵ ਨੇ ਟੋਟਲ। ਤਾਂ ਉਹ ਨਰਵਜ਼ ਨੇ ਤੇ ਹੋਰ ਵੀ ਬਹੁਤ ਸਾਰੀਆਂ ਨਰਵ ਨੇ ਜੋ ਇਸ ਸਰੀਰ ਦੇ ਵਿੱਚ ਨੇ। ਹੁਣ ਇਹ ਨਾੜੀਆਂ ਜੋ ਹੈ, ਜੇ ਇਹਨਾਂ ਨੂੰ ਰੋਕ ਦਿੱਤਾ ਜਾਵੇ ਤਾਂ ਮਾਸਪੇਸ਼ੀ ਕੰਮ ਨਹੀਂ ਕਰ ਸਕਦੀ ਬਾਬਾ ਜੀ। ਤੇ ਇਹ ਨਾੜੀਆਂ ਵੀ ਕਿਸੇ ਹੋਰ ਸੂਖਮ ਤੱਤ ਤੋਂ ਸ਼ਕਤੀ ਪ੍ਰਾਪਤ ਕਰਦੀਆਂ ਨੇ, ਹੋਰ ਅੱਗੇ ਬਰੀਕ ਹੈ। ਉਹ ਕੀ ਹੈ? ਉਹ ਹੈ ਮਾਨਸਿਕ ਪਸਾਰ, ਜਿਹਨੂੰ ਮੈਂਟਲ ਡਾਇਮੈਂਸ਼ਨਸ ਕਿਹਾ ਜਾਂਦਾ ਬਾਬਾ ਜੀ, ਭਾਵ ਵਿਚਾਰ। ਤੇ ਇਹ ਵਿਚਾਰ ਵੀ ਆਪਣੇ ਤੋਂ ਵੀ ਸੂਖਮ ਸਰੋਤ, ਯਾਨੀ ਹੋਰ ਕੋਈ ਚੀਜ਼ ਐਸੀ ਹੈ ਜਿੱਥੋਂ ਸ਼ਕਤੀ ਲੈਂਦੇ ਨੇ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਸੂਖਮ ਵਿੱਚ ਸ਼ਕਤੀ ਹੈ। ਜੇਕਰ ਕਿਸੇ ਸੁਚੇਤਨਤਾ ਯਾਨੀ ਅਵੇਅਰਨੈਸ ਜਾਂ ਚੇਤਨਾ ਵਿਗਿਆਨ ਨਾਲ ਅਸੀਂ ਇਹਨਾਂ ਸੂਖਮ ਪਸਾਰਾਂ ਨੂੰ ਸਮਝ ਸਕੀਏ ਸਮਝ ਸਕੀਏ ਤਾਂ ਅਸੀਂ ਇਹਨਾਂ ਦੇ ਪ੍ਰਭਾਵਾਂ ਯਾਨੀ ਇਫੈਕਟਸ ਨੂੰ ਕਾਬੂ ਕਰ ਸਕਦੇ ਹਾਂ ਬਾਬਾ ਜੀ। ਪਰ ਅਸੀਂ ਲੋਕ ਆਪਣੇ ਵਿਚਾਰਾਂ ਪ੍ਰਤੀ ਉਦੋਂ ਹੀ ਸੁਚੇਤ ਹੋ ਪਾਉਂਦੇ ਹਾਂ ਜਦੋਂ ਉਹ ਕਾਫੀ ਵੱਧ ਜਾਂਦੇ ਨੇ, ਜਦੋਂ ਜ਼ਿਆਦਾ ਵਿਚਾਰ ਆਉਣ ਲੱਗਦੇ ਨੇ, ਜਦੋਂ ਉਹ ਵਿਚਾਰ ਜਿਹੜੇ ਨੇ ਬਹੁਤ ਵੱਡਾ ਰੂਪ ਧਾਰਨ ਕਰ ਲੈਂਦੇ ਨੇ, ਤੇ ਫਿਰ ਅਸੀਂ ਲੋਕ ਸ਼ਿਕਾਇਤ ਕਰਦੇ ਹਾਂ ਕਿ ਸਾਡੇ ਮਨ ਤੇ ਕੰਮਾਂ ਤੇ ਸਾਡਾ ਕੋਈ ਕਾਬੂ ਨਹੀਂ ਹੈ। ਕਈ ਵਾਰੀ ਬੰਦਾ ਕਹਿੰਦਾ ਜੀ ਸਾਨੂੰ ਉੱਥੇ ਕੁਝ ਦਿਖ ਰਿਹਾ ਹੈ, ਸਾਨੂੰ ਕੁਛ ਇੱਧਰ, ਉਹ ਤੇਰੇ ਮਨ ਦੇ ਵਿਚਾਰ ਨੇ ਜਿਹਨੇ ਪ੍ਰਗਟ ਕਰ ਦਿੱਤੇ। ਲੋਕੀ ਆਲੇ ਦੁਆਲੇ ਤੁਰੇ ਰਹਿੰਦੇ ਵੀ ਸਾਡੇ ਨਾਲ ਐਂ ਹੋ ਰਿਹਾ ਜੀ, ਸਾਡੇ ਨਾਲ ਉਹ ਹੋ ਰਿਹਾ ਜੀ। ਉਹ ਮਨ ਕਿਸੇ ਨੇ ਤੁਹਾਡੇ ਤੇ ਮਨ ਦੇ ਵਿੱਚ ਉਹ ਗੱਲਾਂ ਪਾਈਆਂ ਤੇ ਉਹ ਆਈਆਂ ਬਾਬਾ ਜੀ।
ਸਾਥੀ ਕੌਣ ਹੈ ਤੁਹਾਡਾ, ਉਹਦਾ ਦੇਖੋ ਨਾ ਕਿਹੜੇ ਪਾਸੇ ਨੂੰ ਤੁਰੇ ਹਾਂ ਅਸੀਂ। ਬਾਅਦ 'ਚ ਜਿਹੜੀ ਗੱਲ ਹੈ ਉਹ ਇੱਕ ਅਲੱਗ ਚੀਜ਼ ਹੋ ਜਾਂਦੀ ਹੈ, ਚਲੋ ਉਹ ਵੀ ਆਪਾਂ ਉਹਨੂੰ ਇਨਕਾਰ ਨਹੀਂ ਕਰਦੇ, ਪਰ ਮਨ ਦੇ ਵਿੱਚ ਉਹ ਚੀਜ਼ ਆਈ ਫੇਰ ਹੀ ਬਾਹਰ ਆਈ। ਇਹ ਅਸੀਂ ਉਦੋਂ ਹੀ ਧਿਆਨ ਦਿੰਦੇ ਜਦੋਂ ਸਾਡੇ ਫਿਰ ਲੋਕੀ ਕਹਿੰਦੇ ਸਾਡੇ ਕਾਬੂ 'ਚ ਨਹੀਂ ਹੈ ਜੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਜੇਕਰ ਅਸੀਂ ਆਪਣੇ ਵਿਚਾਰ ਨੂੰ ਉਸ ਦੇ ਸਰੋਤ 'ਤੇ ਹੀ ਰੋਕ ਲਈਏ ਤਾਂ ਉੱਥੇ ਹੀ ਉਸ ਪ੍ਰਤੀ ਸੁਚੇਤ ਹੋ ਜਾਈਏ, ਅਵੇਅਰ ਹੋ ਜਾਈਏ, ਉਸ ਤੋਂ ਪਹਿਲਾਂ ਕਿ ਉਹ ਵਿਚਾਰ ਤੇ ਕਰਮ ਜੋ ਹੈ ਯਾਨੀ ਉਹ ਐਕਸ਼ਨ ਬਣੇ, ਤਾਂ ਅਸੀਂ ਆਪਣੇ ਵਿਚਾਰਾਂ ਤੇ ਕਰਮਾਂ ਨੂੰ ਕਾਬੂ ਕਰ ਸਕਦੇ ਹਾਂ ਬਾਬਾ ਜੀ, ਵਿਚਾਰਾਂ ਨੂੰ ਵੀ ਔਰ ਆਪਣੇ ਕਰਮਾਂ ਨੂੰ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਜੇਕਰ ਤੁਹਾਡੇ ਮਨ ਵਿੱਚ ਸ਼ਿਕਾਇਤ, ਚਿੰਤਾ, ਕਿਸੇ ਪ੍ਰਤੀ ਜਲਣ ਵਰਗੇ ਵਿਚਾਰ ਨੇ ਨਾ, ਤਾਂ ਤੁਹਾਡੇ ਲਈ ਆਪਣੇ ਮਨ ਨੂੰ ਸ਼ਾਂਤ ਕਰਨਾ, ਇੱਕ ਥਾਂ ਫੋਕਸ ਕਰਨਾ ਜਾਂ ਧਿਆਨ ਲਗਾਉਣਾ ਅਸੰਭਵ ਹੈ ਬਾਬਾ ਜੀ, ਇੰਪੋਸੀਬਲ ਕੰਮ ਹੈ। ਇਸ ਲਈ ਯੋਗ ਵਿੱਚ ਪਵਿੱਤਰਤਾ ਤੇ ਮੋਰੈਲਿਟੀ ਦਾ ਬਹੁਤ ਮਹੱਤਵ ਹੈ, ਨੈਤਿਕਤਾ ਦਾ ਬਹੁਤ ਮਹੱਤਵ ਹੈ। ਇਸ ਲੈਕਚਰ ਦੇ ਅੰਤ ਵਿੱਚ ਸਵਾਮੀ ਵਿਵੇਕਾਨੰਦ ਜੀ ਕਹਿੰਦੇ ਨੇ ਕਿ ਆਪਣੇ ਮਨ ਬਾਰੇ ਜਾਣਨਾ ਯਾਨੀ ਉਸ ਇਲਾਹੀ ਰੰਗ ਯਾਨੀ ਅਧਿਆਤਮ ਨੂੰ ਜਾਣਨਾ ਇਹ ਆਸਾਨ ਕੰਮ ਨਹੀਂ ਹੈ, ਕਿਉਂਕਿ ਜਿਵੇਂ ਹੀ ਅਸੀਂ ਮਨ 'ਤੇ ਧਿਆਨ ਕੇਂਦਰਿਤ ਕਰਦੇ ਹਾਂ ਇਹ ਮਨ ਸਰਕ ਜਾਂਦਾ ਹੈ। ਫਿਰ ਵੀ ਅਜਿਹਾ ਕੀਤਾ ਜਾ ਸਕਦਾ ਹੈ ਤੇ ਇਸ ਦੇ ਅਨੰਤ ਫਾਇਦੇ ਨੇ ਬਾਬਾ ਜੀ, ਬੇਅੰਤ ਫਾਇਦੇ ਨੇ। ਤਾਂ ਹੀ ਤਾਂ ਗੁਰੂ ਮੁਰਸ਼ਿਦ ਕੀ ਕਰਦੇ ਨੇ, ਉਹ ਕਹਿੰਦੇ ਬਾਹਰੋਂ ਧਿਆਨ ਹਟਾ ਤੇ ਅੰਦਰ ਧਿਆਨ ਲਾ। ਸਵਾਮੀ ਵਿਵੇਕਾਨੰਦ ਜੀ ਦੇ ਲੈਕਚਰ ਵਿੱਚ ਆਈ ਜਨਤਾ ਨੂੰ ਕਹਿੰਦੇ ਨੇ ਕਿ ਜੇਕਰ ਤੁਸੀਂ ਤੁਹਾਡੇ ਵਿੱਚੋਂ ਕੋਈ ਇਨਸਾਨ ਸੱਚਮੁੱਚ ਸਿੱਖਣਾ ਚਾਹੁੰਦਾ ਹੈ ਤਾਂ ਮੈਂ ਮਦਦ ਕਰਨ ਲਈ ਤਿਆਰ ਹਾਂ। ਹੁਣ ਇੱਥੇ ਜ਼ਰਾ ਗੌਰ ਕਰਨਾ, ਸਵਾਮੀ ਵਿਵੇਕਾਨੰਦ ਜੀ ਨੇ ਆਪਣੇ ਉਸ ਲੈਕਚਰ ਵਿੱਚ ਸਭ ਤੋਂ ਪਹਿਲਾਂ ਅਲੌਕਿਕ ਦੀ ਗੱਲ ਕੀਤੀ ਹੈ, ਅਲੌਕਿਕ ਜਿਹੜਾ ਕਿ ਅਦਭੁਤ ਹੈ। ਪਰ ਉਹ ਆਖਰ ਵਿੱਚ ਇਹ ਵੀ ਦੱਸਤਾ ਉਹਨਾਂ ਨੇ ਕਿ ਅਲੌਕਿਕ ਵੀ ਤਾਂ ਕੁਦਰਤੀ ਹੈ, ਅਲੌਕਿਕ ਵੀ ਅਦਭੁਤ ਵੀ, ਜਿਹੜੀ ਵੀ ਕੋਈ ਚੀਜ਼ ਤੁਹਾਡੇ ਨਾਲ ਤੁਸੀਂ ਕਹਿੰਦੇ ਚਮਤਕਾਰ ਹੋ ਗਿਆ, ਉਹ ਵੀ ਤਾਂ ਕੁਦਰਤੀ ਹੈ ਬਾਬਾ ਜੀ, ਕਿਉਂਕਿ ਇਹ ਵੀ ਕੁਛ ਨਿਯਮਾਂ ਦੇ ਹਿਸਾਬ ਨਾਲ ਚੱਲਦਾ ਹੈ। It's all power of mind Baba ji. ਰਾਜ ਯੋਗ ਵਰਗੇ ਵਿਗਿਆਨ ਵੀ ਇਹੀ ਸਿੱਟਾ ਕੱਢਦੇ ਹਨ ਕਿ ਸਾਰੀਆਂ ਜਿਹੜੀਆਂ ਅਸਧਾਰਨ ਸ਼ਕਤੀਆਂ ਨੇ, ਜਿਹਨੂੰ ਇਨਸਾਨ ਕਹਿੰਦਾ ਵੀ ਚਮਤਕਾਰ ਹੋ ਗਿਆ, ਉਹ ਇਨਸਾਨ ਦੀ ਆਤਮਾ ਤੇ ਮਨ ਵਿੱਚ ਵਸਦੀਆਂ ਨੇ। ਜ਼ਰਾ ਗੌਰ ਕਰਨਾ, ਤਾਂ ਹੀ ਤਾਂ ਉਹ ਕਹਿੰਦੇ ਨਾ ਪੜ ਗਈ ਜਿਸ ਪਰ ਨਜ਼ਰ ਬੰਦੇ ਸੇ ਮੌਲਾ ਕਰਦੀ ਹੈ। ਕਿੱਦਾਂ ਕਰਤਾ? ਕਿਉਂਕਿ ਉਹਨਾਂ ਨੇ ਤੁਹਾਡੀ ਨਜ਼ਰ ਜਿਹੜੀ ਹੈ ਉਹ ਬਾਹਰੋਂ ਹਟਾ ਕੇ ਤੁਹਾਡੇ ਅੰਦਰ ਜੋੜਤੀ, ਤੁਹਾਡੇ ਮਨ ਵੱਲ ਨੂੰ, ਵੀ ਦੇਖ ਇਹ ਕੀ ਚਾਹੁੰਦਾ ਹੈ, ਕਿੱਧਰ ਨੂੰ ਚੱਲ ਰਿਹਾ ਹੈ, ਇਹਨੂੰ ਸਹੀ ਪਾਸੇ ਕਿਉਂ ਨਹੀਂ ਲਾਉਂਦਾ।
ਮਨ ਕੋਈ ਵੱਖਰਾ ਵਿਅਕਤੀਗਤ ਜਾਂ ਇਕੱਲਾ ਨਹੀਂ ਹੈ, ਸਾਰੇ ਮਨ ਇੱਕ ਦੂਜੇ ਨਾਲ ਜੁੜੇ ਹੋਏ ਨੇ। ਇਸ ਨੂੰ ਯੋਗੀ ਕਹਿੰਦੇ ਨੇ ਵਿਸ਼ਵ ਮਨ, ਯੂਨੀਵਰਸਲ ਮਾਈਂਡ। ਇਹ ਸੰਚਾਰ ਹਮੇਸ਼ਾ ਚਾਲੂ ਰਹਿੰਦਾ ਬਾਬਾ ਜੀ। ਅਸਲ ਵਿੱਚ ਸਾਡਾ ਮਨ ਤੇ ਸਰੀਰ ਚੌਵੀ ਘੰਟੇ ਦਿਨ ਅਤੇ ਰਾਤ ਸ਼ਬਦਾਂ, ਵਿਚਾਰਾਂ, ਇੰਟਰਨੈਟ ਸਪੀਡ ਤੇ ਵਾਈਬ੍ਰੇਸ਼ਨਾਂ ਦੇ ਰੂਪ ਵਿੱਚ ਲਗਾਤਾਰ ਇੱਕ ਦੂਜੇ ਨਾਲ ਸੰਚਾਰ ਕਰਦੇ ਰਹਿੰਦੇ ਨੇ। ਬੋਲੇ ਗਏ ਸ਼ਬਦ, ਵਿਚਾਰ ਜਾਂ ਇੰਟਰਨੈਟ ਸਿਰਫ ਇੱਕ ਤਿਹਾਈ ਪ੍ਰਭਾਵ ਪੈਦਾ ਕਰਦੇ ਨੇ। ਤਾਂ ਹੀ ਤਾਂ ਕਿਹਾ ਭਾਈ ਤੁਸੀਂ ਇੰਟਰਨੈਟ ਵੀ ਚਲਾ ਰਹੇ ਹੋ ਤੇ ਉਹ 'ਚ ਦੇਖ ਕੀ ਰਹੇ ਹੋ, ਉਹ 'ਚ ਦੇਖ ਕੀ ਰਹੇ ਹੋ, ਉਹ 'ਚ ਸੁਣ ਕੀ ਰਹੇ ਹੋ, ਉਹਦਾ ਵੀ ਪ੍ਰਭਾਵ ਪੈਂਦਾ। ਇਸ ਦੋ ਤਿਹਾਈ ਪ੍ਰਭਾਵ ਨੂੰ ਪਰਸਨਲ ਮੈਗਨੇਟਿਜ਼ਮ, ਸ਼ਖਸੀਅਤ, ਨਿੱਜੀ ਸ਼ਕਤੀ ਕਹਿੰਦੇ ਨੇ। ਜਿਸ ਇਨਸਾਨ ਦੇ ਅੰਦਰ ਨਿੱਜੀ ਸ਼ਕਤੀ ਯਾਨੀ ਪਰਸਨਲ ਪਾਵਰ ਵਿਕਸਿਤ ਹੋ ਜਾਂਦੀ ਹੈ, ਉਸ ਦੇ ਅੰਦਰ ਪਰਸਨਲ ਪਾਵਰ ਆ ਗਈ ਧਿਆਨ ਕਰਕੇ ਕਿਸੇ ਵੀ ਤਰੀਕੇ ਦੇ ਨਾਲ, ਤਾਂ ਉਹ ਆਪਣੇ ਲਈ ਕਈ ਲੋਕਾਂ ਨੂੰ ਆਪਣੇ ਨਾਲ ਚਲਾ ਸਕਦਾ ਹੈ ਤੇ ਉਹ ਕਿਸੇ ਵੀ ਮਕਸਦ ਨੂੰ ਜੋ ਹੈ ਉਹ ਪੂਰਾ ਕਰ ਸਕਦਾ ਹੈ, ਹੱਲ ਕਰ ਸਕਦਾ ਹੈ। ਇਹੀ ਉਹਨਾਂ ਫਰਮਾਇਆ, Spirit is the source of power. Baba ji, ਔਰ ਇਹ ਕਿੱਥੇ ਲੁਕੀ ਹੈ ਪਾਵਰ? ਤੁਹਾਡੇ ਅੰਦਰ, ਤੁਹਾਡੇ ਮਨ ਤੇ ਤੁਹਾਡੇ ਆਤਮਾ ਤੇ। ਆਤਮਾ ਨਾਲ ਮਨ ਚੱਲਦਾ ਹੈ ਤੇ ਮਨ ਤੋਂ ਚੱਲਦੀ ਹੈ ਸਰੀਰ ਬਾਬਾ ਜੀ। ਇਸੇ ਲਈ ਤਾਂ ਫਕੀਰਾਂ ਫਰਮਾਇਆ ਕਿ ਆਪਣੇ ਮਨ ਤੇ ਜਿਹੜਾ ਹੈ, ਆਪਣੇ ਮਨ, ਆਪਣੇ ਵਿਚਾਰਾਂ ਤੇ ਕੰਮ ਕਰ, ਆਪਣੇ ਮਨ ਨੂੰ ਪਾਕ ਰੱਖ, ਆਪਣੇ ਮਨ ਨੂੰ ਸਾਫ਼ ਰੱਖ, ਕਿਉਂਕਿ ਮਨ ਜਿਹੜਾ ਹੈ ਉਹ ਆਤਮਾ ਨਾਲ ਜੁੜਿਆ ਹੈ। ਉਹ ਰੂਹ ਵੀ ਸਾਫ਼ ਹੋਏਗੀ। ਜਿਹੜੀ ਰੂਹ ਪਾਕ ਹੋਣ ਲੱਗ ਜਾਵੇ ਬਾਬਾ ਜੀ, ਉਹ ਤਾਂ ਫਿਰ ਅੱਗੇ ਕਿਉਂ ਨਹੀਂ, ਜਿਹੜਾ ਅੱਗੇ ਜਿੱਦਾਂ ਉਹਨਾਂ ਨੇ ਦੱਸਿਆ ਵੀ ਉਹ ਹਰ ਮੰਜ਼ਲ ਨੂੰ ਪਾ ਸਕਦਾ ਹੈ ਔਰ ਆਪਣੇ ਨਾਲ ਜਿਹਨੂੰ ਚਾਹਵੇ ਨਾਲ ਚਲਾ ਸਕਦਾ ਹੈ, ਤਾਂ ਫਿਰ ਕਿੱਦਾਂ ਨਹੀਂ ਕੰਮ ਬਣਨਗੇ। ਔਰ ਮੇਰੇ ਖਿਆਲ ਨਾਲ ਮਨ ਪਾਕ ਜਿਹਦਾ, ਉਹ ਮੇਰੇ ਖਿਆਲ ਨਾਲ ਰੱਬ ਤੋਂ ਵੱਡੀ ਕੋਈ ਵੀ ਹੋਰ ਕੋਈ ਚੀਜ਼ ਨਹੀਂ ਹੈ। ਸੋਹਣੇ ਰੱਬ ਦਾ ਨਾਮ, ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਦਾ ਨਾਮ ਜਿਹੜਾ ਹੈ ਉਹ ਮਨ ਪਾਕ ਕਰਦਾ ਬਾਬਾ ਜੀ, ਮਨ ਸਾਫ਼ ਕਰ ਦਿੰਦਾ। ਕਿਉਂ ਨਾ ਲਵਾਂ ਮੈਂ ਨਾਮ ਸਾਈਂ ਦਾ, ਨਾਮ ਲਿਆਂ ਲੱਖਾਂ ਪਾਪ ਲਹਿ ਜਾਂਦੇ ਨੇ, ਮਨ ਸਾਫ਼ ਹੋ ਜਾਂਦੇ ਨੇ ਤੇ ਸੋਹਣੇ ਯਾਰ ਦਾ ਦੀਦਾਰ ਪਾਉਂਦੇ ਨੇ ਬਾਬਾ ਜੀ। ਐਵੇਂ ਨਹੀਂ ਕਿਹਾ ਹਰ ਸਾਹ ਲੇਖੇ ਸੱਜਣ ਦੇ ਤਾਂ ਜਾ ਕੇ ਸੋਹਣਾ ਯਾਰ ਨਜ਼ਰੀ ਆਇਆ, ਕਿਉਂਕਿ ਉਹਨਾਂ ਨੇ ਉਹ ਸਾਹ ਨੂੰ, ਸਾਹ ਦੇ ਜ਼ਰੀਏ ਉਹਨਾਂ ਨੇ ਆਪਣਾ ਮਨ, ਆਪਣੀ ਆਤਮਾ ਨੂੰ ਪਵਿੱਤਰ ਕੀਤਾ। ਔਰ ਆਤਮਾ ਜੋ ਹੈ ਮਨ ਨੂੰ ਚਲਾਉਂਦੀ ਹੈ ਤੇ ਮਨ ਸਰੀਰ ਨੂੰ ਚਲਾਉਂਦਾ ਹੈ। ਜਦ ਮਨ ਸੋਹਣੇ ਵੱਲ ਨੂੰ ਚੱਲ ਪਿਆ ਤਾਂ ਸਰੀਰ ਵੀ ਆਪੇ ਉੱਧਰ ਨੂੰ ਹੀ ਚੱਲਣਾ, ਫਿਰ ਸਾਰੀਆਂ ਮੰਜ਼ਲਾਂ ਹਾਸਲ ਹੋਣਗੀਆਂ ਬਾਬਾ ਜੀ। ਇਹੀ ਫਕੀਰਾਂ ਦਾ ਕਹਿਣਾ ਹੈ। ਸੋ ਸਵਾਮੀ ਵਿਵੇਕਾਨੰਦ ਜੀ ਨੂੰ ਕੋਟ ਕੋਟ ਪ੍ਰਣਾਮ ਹੈ, ਉਹਨਾਂ ਦੇ ਗੁਰੂ, ਉਹਨਾਂ ਦੇ ਮੁਰਸ਼ਿਦ ਨੂੰ ਵੀ, ਸਵਾਮੀ ਰਾਮਾਕ੍ਰਿਸ਼ਨ ਪਰਮਹੰਸ ਜੀ ਨੂੰ ਕੋਟ ਕੋਟ ਪ੍ਰਣਾਮ ਹੈ। ਸੋ ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ। ਕੋਸ਼ਿਸ਼ ਕਰੋ ਕਿ ਉਹਨਾਂ ਦੀਆਂ ਗੱਲਾਂ ਤੇ ਚੱਲ ਸਕੀਏ। ਜੈ ਸ਼੍ਰੀ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਆਬਾਦ ਰਹੋ ਬਾਬਾ ਜੀ, ਚੜ੍ਹਦੀ ਕਲਾ 'ਚ ਰਹੋ।